ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਠੱਠੀ ਭਾਈ ਦੇ ਵਿੱਚ। ਠੱਠੀ ਭਾਈ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ। ਤੇ ਇਹ ਪਿੰਡ ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਵੈਰੋਕੇ ਪਿੰਡ ਤੋਂ ਸਿੱਧੀ ਸੜਕ ਹੈ ਜਿਹੜੀ ਮਿੱਤਰੋ ਉਹ ਠੱਠੀ ਭਾਈ ਨੂੰ ਆਉਂਦੀ ਹੈ। ਚਿੱਟੀ ਭਾਈ ਪੱਟੀ ਵਾਲੀ ਸੜਕ ਤੁਸੀਂ ਵੈਰੋਕਿਆ ਤੋਂ ਪੈ ਕੇ ਆ ਜਾਣਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਹਰਪਾਲ ਸਿੰਘ ਬੈਟਰੀਆਂ ਵਾਲਾ ਵੀਰ ਮਿਸਤਰੀ ਦਾ ਵੀ ਕੰਮ ਕਰਦਾ, ਨਾਲ ਰਿਪੇਅਰ ਦਾ, ਨਾਲ ਦੀ ਨਾਲ ਬਾਈ ਨੂੰ ਪਸ਼ੂ ਪਾਲਣ ਦਾ ਸ਼ੌਂਕ ਬਾਕਮਾਲ ਗਿਣਤੀ ਦੇ ਵਿੱਚ ਆ ਮਿੱਤਰੋ। ਅੱਜ ਬਾਈ ਨੇ ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਜਾਨਵਰ ਤਿਆਰ ਕੀਤਾ ਹੋਇਆ ਜਿਹੜਾ ਆਪਣੇ ਵੇਚਣ ਲਾਇਆ ਵਾ। ਕੀ ਬਾਈ ਦੀ ਡਿਟੇਲ ਆ ਜਾਂਦੀ, ਕੀ ਜਾਣਕਾਰੀ ਆ, ਕਿੰਨੇ ਚਿਰ ਦੀ ਝੋਟੀ ਕੱਚੀ ਆ, ਕਿੰਨਵਾਂ ਸੂਆ ਸੂੰਦੀ, ਆਓ ਕਰਦੇ ਆ ਬਾਈ ਹਰਪਾਲ ਵੀਰੇ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਣੀ ਆ। ਹਰਪਾਲ ਬਾਈ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਾਰਿਆਂ ਨੂੰ ਜੀ। ਹੋਰ ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ।
ਪਰਿਵਾਰ ਤੇ ਚੜ੍ਹਦੀ ਕਲਾ ਦੇ ਵਿੱਚ ਆ ਵੀਰੇ?
ਹਾਂਜੀ।
ਚਲੋ ਸ਼ੁਕਰ ਆ। ਅੱਛਾ ਹਰਪਾਲ ਬਾਈ, ਨਾਮ ਤਾਂ ਆਪਣਾ ਹਰਪਾਲ ਆ ਹਨਾ ਵੀਰੇ?
ਹਾਂਜੀ।
ਤੇ ਘਰ ਆਪਣਾ ਆ ਗਿਆ ਕਿ ਗੁੱਟ ਦੇ ਉੱਤੇ ਹੀ ਵੀਰੇ? ਕਿਹੜੇ ਪਾਸੇ ਘਰ ਆ ਗਿਆ ਬਾਈ ਆਪਣਾ?
ਠੱਠੀ ਭਾਈ ਮਾੜੀ ਵਾਲੇ ਅੱਡੇ ਤੇ ਹੈ ਜੀ ਘਰ।
ਮਾੜੀ ਵਾਲੇ ਅੱਡੇ ਤੇ ਆ ਗਿਆ।
ਹਾਂਜੀ।
ਠੀਕ ਆ ਹਰਪਾਲ ਵੀਰੇ, ਫਿਰ ਬੈਟਰੀਆਂ ਦਾ ਨਾਲ ਕੰਮ ਆ ਫਿਰ?
ਹਾਂਜੀ।
ਇਹ ਗੱਡੀਆਂ ਗੁੱਡੀਆਂ ਦੀਆਂ ਬੈਟਰੀਆਂ ਕਿ ਸਾਰੇ ਕਾਹੇ ਦੀਆਂ?
ਸਾਰੇ ਕਾਹੇ ਦੀਆਂ ਜੀ।
ਵੀ ਮੰਨ ਲਾ ਇਹ ਨਾਲ ਰਿਪੇਅਰ ਦਾ ਵੀ ਕੰਮ ਆ ਹਨਾ?
ਹਾਂਜੀ, ਨਾਲ ਰਿਪੇਅਰ
ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਬਈ, 2 ਮਿੰਟ ਤਾਂ ਕਰਦਾ ਤੂੰ ਵੀਰੇ।
ਹਾਂਜੀ।
ਅੱਛਾ, ਜਿਹੜੀ ਮਗਰ ਤੇਰੀ ਝੋਟੀ ਖੜੀ ਹੈ, ਕਿੰਨਵਾਂ ਸੂਆ ਸੂੰਦੀ ਆ ਹਰਪਾਲ?
ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂਣਾ ਇਹਨੇ?
ਹਾਂਜੀ।
ਕਿੰਨੇ ਦਿਨ ਪਏ ਹਰਪਾਲ ਵੀਰੇ ਇਹਦੇ ਹਜੇ?
ਇਹ 25 ਤਰੀਕ ਨੂੰ ਦਿਨ ਪੂਰੇ ਆ ਜੀ।
25 ਤਰੀਕ ਨੂੰ ਦਿਨ ਪੂਰੇ, ਅੱਜ ਆਪਾਂ 18 ਨੂੰ ਬਣਾਉਣੇ ਪਏ ਵੀਡੀਓ ਹਨਾ?
ਹਾਂਜੀ।
ਹਜੇ ਹਫਤਾ ਦਾ ਦਿਨ ਪੂਰੇ ਹੋਣ ਤੇ ਪਿਆ।
ਹਾਂਜੀ।
ਠੀਕ ਹੈ ਹਰਪਾਲ ਵੀਰੇ, ਕਿੰਨਾ ਕੁ ਦੁੱਧ ਦੇ ਦਿੰਦੀ ਹੈ ਬਾਈ ਇਹ?
ਇਹ ਪਹਿਲੇ ਸੂਏ 11 ਕਿਲੋ ਦਿੱਤਾ ਜੀ।
ਪਹਿਲੇ ਸੂਏ 11 ਕਿਲੋ ਦੁੱਧ ਦਿੱਤਾ, ਐਤਕੀ ਦਾ ਵੀਰੇ 13 14 ਦੇ ਜੂਗੀ ਹਨਾ ਬਾਈ?
ਆਰਾਮ ਨਾਲ ਜੀ।
ਲੇਵੇ ਦੇ ਥਣਾ ਥੁਣਾ ਦੀ ਬਹੁਤ ਖਰੀ ਹੈ ਝੋਟੀ ਹਨਾ?
ਹਾਂਜੀ।
ਅੱਛਾ ਹਰਪਾਲ ਵੀਰੇ, ਰੇਟ ਫਿਰ ਕੀ ਤੈਅ ਕੀਤਾ ਵੀਰੇ ਇਹਦਾ?
ਇਹ ਰੇਟ ਤਾਂ 1.5 ਕਰਦੇ ਆ ਜੀ।
ਠੀਕ ਆ, ਮਾਣ ਤਾਣ ਹੋ ਜੂ ਵਿੱਚ?
ਮਾਣ ਤਾਣ ਕਰ
ਕਿੰਨਾ ਕੁ ਕਰਦੇ ਦੇ, ਕਿੰਨੇ ਕੁ ਦੀ ਦਿਆਂਗੇ?
ਮਾਣ ਤਾਣ ਕਰ ਦਾਂਗੇ ਵਿੱਚੋਂ ਜੀ।
ਠੀਕ ਆ ਵੀਰੇ। ਹਰਪਾਲ ਵੀਰੇ, ਟੀਕਾ ਕਿਹੜਾ ਭਰਾਇਆ ਹੋਇਆ ਸੀ ਬਾਈ?
ਟੀਕੇ ਦਾ ਨਹੀਂ ਪਤਾ ਜੀ ਕਿੰਨਾ।
ਠੀਕ ਆ ਵੀਰੇ, ਵੀ ਆਪਾਂ ਨੂੰ ਕੋਈ ਕਨਫਰਮ ਨਹੀਂਗਾ ਹੈ?
ਹਾਂ, ਟੀਕਾ ਤਾਂ ਪਿੰਡ ਦਾ ਹੀ ਸਾਹਣਾ ਸਾਡੇ ਸਰਕਾਰੀ, ਉਹ ਤੋਂ ਹੀ ਕਰਾਈ।
ਠੀਕ ਹੈ ਵੀਰੇ, ਕੱਢਿਓ ਬਾਹਰ ਨੂੰ ਤੋਰੀ ਵੀਰੇ, ਮਾੜਾ ਜਿਹਾ ਖੋਲੀ ਭਰਾ ਇਹਨੂੰ। ਲੈ ਵੀ ਮਿੱਤਰੋ, ਪਹਿਲੇ ਸੂਏ 11 ਲੀਟਰ ਦੁੱਧ ਬਾਈ ਨੇ ਕੰਡੇ ਦੇ ਉੱਤੇ ਐਨ ਧਰਿਆ ਹੋਇਆ। ਲੇਵੇ ਵਾਲੇ ਪੱਖ ਤੋਂ ਬੜੀ ਮਜ਼ਬੂਤ ਆ ਝੋਟੀ, ਹੱਡਾਂ ਪੈਰਾਂ ਦੀ ਤੇ ਖੁੱਲੀ ਕੱਦ ਕਾਠ ਵੱਲੋਂ ਬੜੀ ਮਜ਼ਬੂਤ ਆ ਝੋਟੀ। ਦੇਖ ਸਕਦੇ ਹੋ ਤੁਸੀਂ, ਪੁੜਾ ਪੜਾ ਬਹੁਤ ਚੰਗਾ, ਬਿਊਟੀ ਬਹੁਤ ਚੰਗੀ ਆ, ਸਿੰਗ ਬਹੁਤ ਓਰੀਜਨਲ ਲੱਗਾ ਹੋਇਆ, ਦੇਸੀ ਸਿੰਗ ਨਹੀਂਗਾ ਕੱਟੀ ਨੂੰ, ਐਨ ਪਤਲਾ ਸਿੰਗ ਤੇ ਕੰਨੀ ਵਾਲਾ ਤੇ ਕਿਨਾਰਿਆਂ ਵਾਲਾ ਸਿੰਗ ਆ। ਇਹ ਗੱਲ ਨੋਟ ਰੱਖਿਆ ਜੇ, ਕਿਉਂਕਿ ਸਾਰੀ ਝੋਟੀ ਜਿਹੜੀ ਮਿੱਤਰੋ ਪੂਰੀ ਚੰਗੀ ਆ, ਦੇਸੀ ਅੰਗ ਕੋਈ ਵੀ ਝੋਟੀ ਦੇ ਵਿੱਚ ਨਹੀਂ ਲੱਗਾ ਹੋਇਆ। ਤੁਸੀਂ ਹਰੇਕ ਪੱਖ ਥਣ ਬਹੁਤ ਚੰਗਾ ਲੱਗਾ। ਬੰਨ੍ਹ ਦੇ ਵੀਰੇ, ਪਿੱਛੇ ਹੀ ਕਰ ਲਿਓ ਮਾੜਾ ਜੀ। ਲੇਵੇ ਵਾਲੇ ਪੱਖ ਤੋਂ ਇੱਕ ਵਾਰੀ ਤੁਸੀਂ ਫਿਰ ਦੇਖ ਲਓ ਮਿੱਤਰੋ, ਬਹੁਤ ਸੋਹਣੀ ਤਿਆਰ ਹੋਈ ਹੋਈ ਹੈ ਕਰਮ ਵਾਲੀ। ਵੱਡੀ ਗੱਲ ਇਹ ਆ ਵੀ ਸੀਲ ਠੰਡੀ ਬਹੁਤ ਆ ਹਨਾ ਬਾਈ?
ਹਾਂਜੀ।
ਨਹੀਂ ਠੀਕ ਆ ਬਾਈ, ਬਣ ਤਾਂ ਬਹੁਤ ਚੰਗੀ ਜਾਊਗੀ ਥੱਲੋਂ ਇਹ। ਹਜੇ ਦਿਨ ਦੇ ਹਫਤਾ ਦਾ ਪੂਰੇ ਹੋਣ 'ਚ ਹੀ ਪਿਆ ਤੇ 5-4 ਦਿਨ ਉੱਪਰ ਲੈ ਗਈ, 10-12 ਦਿਨਾਂ ਦੀ ਕੱਚੀ ਝੋਟੀ, ਤਿਆਰੀ ਬਹੁਤ ਚੰਗੀ ਕਰੂਗੀ।
ਹਾਂਜੀ।
ਅੱਛਾ ਹਰਪਾਲ ਬਾਈ, ਰੇਟ ਤਾਂ ਆਪਾਂ ਇਹਦਾ 1.5 ਲੱਖ ਕਰ ਲਿਆ, ਵਿੱਚੋਂ ਮਾਣ ਤਾਣ ਫਿਰ ਖੁੱਲਾ ਡੁੱਲਾ ਕਰ ਦੇਗਾ ਭਰਾ?
ਹਾਂ, ਮਾਣ ਤਾਣ ਕਰ ਦਾਂਗੇ ਜੀ।
ਠੀਕ ਹੈ ਹਰਪਾਲ ਵੀਰੇ, ਨੰਬਰ ਕਿੰਨਾ ਆਪਣਾ ਬਾਈ?
80545 71775।
ਜੀ। ਇੱਕ ਵਾਰੀ ਹੋਰ ਬੋਲ ਦੀਂ ਵੀਰੇ।
80545 71775।
ਜੀ। ਠੀਕ ਹੈ ਬਈ, ਇਸ ਨੰਬਰ ਤੇ ਹਰਪਾਲ ਵੀਰੇ ਨਾਲ ਤੁਸੀਂ ਕਰ ਲਿਓ ਗੱਲਬਾਤ ਮਿੱਤਰੋ। ਮਾੜੀ ਵਾਲੇ ਮੋੜ ਦੇ ਅੱਡੇ ਦੇ ਉੱਤੇ ਬਾਈ ਦਾ ਘਰ ਆ, ਜਿਹਨੂੰ ਮਰਜ਼ੀ ਪੁੱਛ ਲਓ ਵੀ ਹਰਪਾਲ ਵੀਰ ਦੇ ਘਰੇ ਜਾਣਾ, ਤੁਸੀਂ ਆਪਦੇ ਬਾਈ ਦੇ ਸਿੱਧਾ ਘਰੇ ਆ ਜਾਓਗੇ। ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਦੂਜਾ ਸੂਆ ਝੋਟੀ ਆ, ਦੁੱਧ ਵਾਲੇ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ ਕਮਾਲ ਆ।